ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Majhail Sardar. ਹਮੇਸ਼ਾ ਦੀ ਤਰ੍ਹਾਂ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਡੇ ਨਾਲ ਬਹੁਤ ਰੇਅਰ ਟਰੈਕਟਰ ਜਿਹੜੇ ਆ ਉਹ ਸਾਂਝੇ ਕੀਤੇ ਜਾਣ ਤੇ ਉਹਨਾਂ ਦੀ ਜਾਣਕਾਰੀ ਸਾਂਝੀ ਕੀਤੀ ਜਾਵੇ। ਤੇ ਅੱਜ ਜਿਹੜਾ ਟਰੈਕਟਰ ਤੁਹਾਨੂੰ ਦਿਖਾਉਣਾ ਆ, ਉਹ ਟਰੈਕਟਰ ਹੈਗਾ ਆ ਕਰਤਾਰ ਕੰਪਨੀ ਦਾ ਟਰੈਕਟਰ ਆ। ਤੇ ਪਹਿਲਾ ਟਰੈਕਟਰ ਜਿਹੜਾ ਇਹ ਗਿਆ ਸੀ ਤੁਹਾਡੇ ਚਹੇਤੇ ਸਿੰਗਰ ਆਰਨੇਤ ਕੋਲੇ, ਤੇ ਦੂਸਰਾ ਟਰੈਕਟਰ ਆਇਆ ਆ ਸਰਦਾਰ ਮਨਪ੍ਰੀਤ ਸਿੰਘ ਹੁਣਾਂ ਕੋਲੇ, ਦੌੜ JCB ਵਾਲੇ। ਮਨਪ੍ਰੀਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਤੇ ਟਰੈਕਟਰ ਜਿਹੜਾ ਆ ਕਾਲੇ ਰੰਗ ਦਾ ਪਹਿਲਾ ਟਰੈਕਟਰ ਆ। ਡੀਜੀ ਟਰੈਕ ਦਾ ਜਿਹੜਾ ਟਰੈਕਟਰ ਸੀ ਉਹ ਕਾਲੇ ਰੰਗ ਦਾ ਆਇਆ ਸੀ। ਉਸ ਤੋਂ ਬਾਅਦ ਜੇ ਕੋਈ ਕਾਲੇ ਰੰਗ ਦਾ ਟਰੈਕਟਰ ਆਇਆ ਤੇ ਉਹ ਕਰਤਾਰ ਵਾਲਿਆਂ ਨੇ ਕੱਢਿਆ। ਤੇ ਦੂਸਰਾ ਟਰੈਕਟਰ ਕੰਪਨੀ ਦਾ ਜਿਹੜਾ ਉਹ ਮਨਪ੍ਰੀਤ ਸਿੰਘ ਦੇ ਘਰ ਦਾ ਸ਼ਿੰਗਾਰ ਆ ਇਸ ਵੇਲੇ। ਤੇ ਗੱਲਬਾਤ ਕਰਦੇ ਆ ਇਸ ਕਰਤਾਰ ਟਰੈਕਟਰ ਬਾਰੇ, ਕਿੰਨੀ HP tractor ਆ, ਕੀ ਕੀਮਤ ਆ, ਤੇ ਇਹ ਜਿਹੜਾ ਆ ਕਿਉਂ ਇਹੀ ਚੋਇਸ ਕੀਤੀ ਗਈ ਕਿ ਕਰਤਾਰ ਹੀ ਕਿਉਂ ਲਿਆਂਦਾ ਗਿਆ। ਅੱਛਾ ਮਨਪ੍ਰੀਤ ਵੀਰ, ਸਭ ਤੋਂ ਪਹਿਲਾਂ ਤੇ ਤੁਹਾਨੂੰ ਨਵੇਂ ਟਰੈਕਟਰ ਦੀਆਂ ਬਹੁਤ ਬਹੁਤ ਵਧਾਈਆਂ।
ਬਾਹਲੀਆਂ ਬਾਹਲੀਆਂ ਜੀ।
ਠੀਕ ਹੈ ਜੀ, ਮਹਾਰਾਜ ਸੁੱਖ ਹੰਢਾਉਣਾ ਕਰੇ ਤੇ ਵਧੀਆ ਵਧੀਆ ਕਮਾਈ ਕਰੋ ਇੱਥੋਂ ਤੁਸੀਂ। ਅੱਛਾ ਵੀਰ, ਟਰੈਕਟਰ ਤੁਹਾਡੇ ਕੋਲ ਮੈਂ ਜ਼ਿਆਦਾਤਰ ਵੇਖਿਆ ਕਿ JCB ਦਾ ਕੰਮ ਹੈ ਤੁਹਾਡਾ।
ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਟਰੈਕਟਰ ਲੱਗੇ ਨੇ, ਉਹਨਾਂ ਸਾਰਿਆਂ ਤੋਂ ਹਟ ਕੇ ਕਰਤਾਰ ਵੱਲ ਆਉਣ ਦਾ ਕੀ ਕਾਰਨ ਬਣਿਆ ਤੁਹਾਡਾ?
ਬੈਸਟ ਟਰੈਕਟਰ ਹੈ ਜੀ ਸਾਰਿਆਂ ਨਾਲੋਂ ਜੀ।
ਅੱਛਾ।
ਕਿਉਂਕਿ ਟਰਾਂਸਮਿਸ਼ਨ ਕਰਾਰੋ ਆ ਜੀ, ਅੱਗੇ ਵੀ ਕਰਾਰੋ ਆ ਜੀ, ਮਗਰ ਵੀ ਕਰਾਰੋ ਆ। ਤੇ ਇੰਜਨ ਦੀ ਗੱਲ ਕਰੀਏ, ਇੰਜਨ ਕਿਰਲੋਸਕਰ ਦਾ ਜੀ, ਡੀਜ਼ਲ ਖਪਤ ਘੱਟ ਆ ਜੀ, ਘੱਟ ਆ ਜੀ ਇਹਦੀ।
ਆਪਾਂ ਇੱਕ ਇੱਕ ਚੀਜ਼ ਦੀ ਗੱਲਬਾਤ ਕਰਨੀ ਹੈ, ਕਿਉਂਕਿ AC cabin tractor ਬਹੁਤ ਰੇਅਰ ਨੇ ਕਰਤਾਰ ਦੇ। ਠੀਕ ਹੈ ਜੀ, ਇਹ ਤੁਸੀਂ AC cabin ਹੈ ਤੁਹਾਡਾ। ਜੇ ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਜਿਹੜੇ ਆ, ਇਹ ਕਿੰਨਾ ਨੰਬਰ ਨੇ ਇਹਦੇ?
ਇਹ ਆਪਾਂ ਪਵਾਏ ਆ ਜੀ 11 2 24 ਦੇ।
11 2 24 ਦੇ।
ਹਾਂਜੀ।
ਇਹ ਤੁਸੀਂ ਆਪ ਪਵਾਏ ਆ?
ਹਾਂਜੀ, ਆਪ ਪਵਾਏ ਜੀ ਆਪਾਂ। ਊਂ ਇਹਦੇ 9 5 24 ਦੇ ਆਉਂਦੇ ਜੀ।
ਉਵੇਂ ਜਿਹੜਾ ਕੰਪਨੀ ਦਿੰਦੀ ਆ, ਉਹ ਦਿੰਦੀ ਆ 9 5 24।
ਹਾਂਜੀ।
ਤੁਸੀਂ ਉਹ ਕਟਾ ਕੇ ਤੇ 11 5 11 2 24 ਦੇ ਕਰਾ ਤੇ।
11 2 24। ਹਾਂਜੀ।
ਠੀਕ ਹੈ ਜੀ। ਤੇ ਮਗਰਲੇ ਟਾਇਰ ਜਿਹੜੇ ਆ?
ਉਹ ਕੰਪਨੀ ਦਿੰਦੀ ਹੈ ਜੀ 16 9 28 ਜੀ।
ਠੀਕ ਹੈ।
ਆਪਾਂ 16 9 30 ਦੇ ਪਵਾਏ ਜੀ।
ਤੁਸੀਂ 16 9 30 ਦੇ ਪਵਾਤੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਇਹਦਾ ਅਗਲਾ ਹਿੱਸਾ?
ਕਰਾਰੋ ਦਾ ਜੀ।
ਕਰਾਰੋ ਦਾ?
ਹਾਂਜੀ।
ਪਿਛਲਾ ਹਿੱਸਾ ਵੀ ਕਰਾਰੋ ਦਾ?
ਕਰਾਰੋ ਦਾ ਜੀ।
ਤੇ ਇੰਜਨ ਜਿਹੜਾ?
ਕਿਰਲੋਸਕਰ ਦਾ ਜੀ।
ਕਿਰਲੋਸਕਰ ਦਾ।
60 HP।
60 HP category ਚ।
ਹਾਂਜੀ, ਹਾਂਜੀ।
ਕਿੰਨੇ ਸਿਲੰਡਰ ਇੰਜਨ ਹੈ ਇਹ?
ਚਾਰ ਸਿਲੰਡਰ ਜੀ।
ਚਾਰ ਸਿਲੰਡਰ।
ਹਾਂਜੀ।
ਚਾਰ ਸਿਲੰਡਰ ਬਹੁਤ ਘੱਟ ਟਰੈਕਟਰ ਆਉਂਦੇ ਆ।
ਤੇ ਇਹ ਚਾਰ ਸਿਲੰਡਰ ਆ?
ਇਹ ਚਾਰ ਸਿਲੰਡਰ ਜੀ।
60 HP category ਦੇ।
60 ਵਾਲੀ।
ਜੇ ਆਪਾਂ ਤਿੰਨ ਸਿਲੰਡਰ 60 ਚ ਆਉਂਦੇ, ਤਿੰਨ ਸਿਲੰਡਰ ਵੀ ਆਉਂਦੇ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਚਾਰ ਸਿਲੰਡਰ ਆ।
ਚਾਰ ਸਿਲੰਡਰ ਜੀ।
ਤਿੰਨ ਸਿਲੰਡਰ ਤੇ ਚਾਰ ਸਿਲੰਡਰ ਦੇ ਵਿੱਚ ਫਰਕ ਕੀ ਰਹਿੰਦਾ ਆ?
ਚਾਰ ਸਿਲੰਡਰ ਦੀ ਵੈਸੇ ਹੀ ਪਾਵਰ ਜ਼ਿਆਦਾ ਲਾਉਂਦਾ ਟਰੈਕਟਰ ਜੀ।
ਠੀਕ ਹੈ।
ਹਾਂਜੀ, ਤਿੰਨ ਸਿਲੰਡਰ ਪਾਵਰ ਨਹੀਂ ਜ਼ਿਆਦਾ ਲਾਉਂਦਾ ਹੁੰਦਾ।
ਓਕੇ। ਤੇ ਏਸੀ ਕੈਬਨ ਕੰਪਨੀ ਫਿਟਡ ਹੈ ਕਿ ਤੁਸੀਂ ਆਪ ਲਵਾਇਆ ਹੈ?
ਨਹੀਂ, ਨਹੀਂ, ਕੰਪਨੀ ਫਿਟਡ ਹੈ ਜੀ।
ਕੰਪਨੀ ਫਿਟਡ ਹੈ। ਮਤਲਬ ਤੁਹਾਨੂੰ ਐਜ਼ it is ਸਾਰਾ ਟਰੈਕਟਰ ਜਿਹੜਾ ਕੰਪਨੀ ਵੱਲੋਂ ਮਿਲਿਆ ਗਿਆ।
ਕੰਪਨੀ ਫਿਟਡ ਹੈ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਇਹਦੇ ਪਾਵਰ ਸਟੀਅਰਿੰਗ ਦੀ ਗੱਲ ਕਰੀਏ, ਪਾਵਰ ਸਟੀਅਰਿੰਗ ਵਿੱਚ ਜੈਕ ਇੱਕ ਨੇ ਕਿ ਦੋ ਨੇ ਇਹਦੇ?
ਸਿੰਗਲ ਜੈਕ ਆ ਜੀ।
ਸਿੰਗਲ ਜੈਕ ਆ।
ਦੋਨੇ ਪਾਸੇ ਕਟਾਈ ਕਰਦਾ।
ਦੋਨੋਂ ਪਾਸੇ ਕਟਾਈ ਕਰਦਾ ਹੈ।
ਦੋਨੇ ਪਾਸੇ ਰਾਡ ਨਿਕਲਦੀ ਹੈ।
ਕਿੰਨਾ ਚਿਰ ਹੋਇਆ ਤੁਹਾਨੂੰ ਲਿਆਂਦਿਆਂ ਨੂੰ ਇਹ?
ਇਹਨੂੰ ਆਪਾਂ ਨੂੰ ਜੀ ਮਹੀਨਾ ਕੁ ਹੋਇਆ ਜੀ।
ਮਹੀਨਾ ਕੁ ਹੋਇਆ।
ਹਾਂਜੀ।
ਤੇ ਇਹਦੀ ਕੋਈ ਐਵਰੇਜ ਕੱਢ ਕੇ ਵੇਖੀ ਤੁਸੀਂ?
ਐਵਰੇਜ ਦਾ ਤੇਲ ਤਾਂ ਬਹੁਤ ਘੱਟ ਖਾਂਦਾ ਜੀ।
ਅੱਛਾ।
ਹਾਂਜੀ।
ਵਾਹ ਕੇ ਦੇਖਿਆ?
ਵਾਹ ਕੇ ਦੇਖਿਆ ਜੀ।
ਲਗਭਗ
5, 5.5 ਲੀਟਰ ਖਾ ਰਿਹਾ ਜੀ ਘੰਟੇ ਦੀ।
ਘੰਟੇ ਦਾ 5.5 ਲੀਟਰ।
ਹਾਂਜੀ।
ਬਹੁਤ ਘੱਟ ਆ।
ਹਾਂਜੀ।
ਕਿਉਂਕਿ ਆਮ ਜੇ ਆਪਾਂ ਗੱਲ ਕਰੀਏ ਤੇ ਦੋਹਰ ਪਾ ਕੇ ਸੁਹਾਗਾ ਮਾਰੀਏ ਤੇ ਮੈਨੂੰ ਲੱਗਦਾ ਕਿ 8 ਕੁ ਆ ਜਾਂਦੇ ਆ।
7-8 ਲੀਟਰ ਟਰੈਕਟਰ ਤੇਲ ਖਾ ਜਾਂਦੇ। ਹਾਂਜੀ, ਹਾਂਜੀ।
ਹਨਾ? ਵੇਟ ਕਿੰਨਾ ਆ ਇਹ ਅੱਗੇ?
ਅੱਗੇ 20-20 ਕਿਲੋ ਦੇ ਵੇਟ ਆ ਜੀ ਇਹ।
20-20 ਕਿਲੋ ਦੀ ਇੱਕ ਪਲੇਟ ਆ।
ਹਾਂਜੀ।
1, 2, 3, 4, 5, 6, 7 ਤੇ 8।
ਇਹ ਛੇ ਦਿੰਦੀ ਹੈ ਜੀ ਕੰਪਨੀ।
ਕੰਪਨੀ ਛੇ ਦਿੰਦੀ ਹੈ।
ਦੋ ਆਪਾਂ ਐਕਸਟਰਾ ਪੇ ਕਰਕੇ ਪਵਾਏ।
ਐਕਸਟਰਾ ਪੇ ਕੀਤਾ।
ਹਾਂਜੀ।
ਠੀਕ ਹੈ, ਇਸ ਵੇਲੇ 1 ਕੁਇੰਟਲ ਤੇ
60 ਕਿਲੋ ਵਜਨ ਹੈ ਜੀ।
ਪਲੇਟਾਂ ਹੀ ਆ।
ਹਾਂਜੀ।
ਤੇ ਜਿਹੜਾ ਬਾਕੀ ਚੁੱਲ੍ਹਾ ਜਿਹੜਾ ਉਹ ਵੱਖਰਾ।
60-65 ਕਿਲੋ ਦਾ ਚੁੱਲ੍ਹਾ ਹੁੰਦਾ ਜੀ। ਹਾਂਜੀ।
ਠੀਕ ਹੈ ਜੀ। ਕਲਰ ਜਿਹੜਾ ਬਲੈਕ ਕਲਰ ਆ, ਪਹਿਲਾ ਟਰੈਕਟਰ ਆ, ਪਰ ਜਚਿਆ ਬਹੁਤ ਇਹਨੂੰ ਰੰਗ।
ਇਹ ਟਰੈਕਟਰ ਵਧੀਆ ਲੱਗਦਾ ਜੀ।
ਹਨਾ?
ਹਾਂਜੀ, ਹਾਂਜੀ।
ਤੇ ਆਪਾਂ ਥੋੜ੍ਹੀ ਪਿੱਛੇ ਦੀ ਗੱਲ ਕਰ ਲਈਏ, ਇਹਦੀ ਪਿੱਛੇ ਕਿਹੜੀ ਕਿਹੜੀ ਕੁਆਲਿਟੀ ਹੈ ਇਹਦੇ। ਅੱਛਾ, ਇੱਕ ਇਹ ਵਾਲਾ ਬਾਕਸ ਕਾਹਦਾ ਹੈ ਜੀ?
ਇਹ ਵਾਈਪਰ ਵਾਲਾ ਜੀ, ਪਾਣੀ ਵਾਲਾ ਜੀ, ਵਾਈਪਰ ਦਾ।
ਪਾਣੀ ਵਾਈਪਰ ਦਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹਦੇ ਵਾਲਵ ਜਿਹੜੇ ਆ, ਇਹ ਇਨਲੈਟ ਤੇ ਆਊਟਲੈਟ ਦੋਨੋਂ ਹੀ ਆ?
ਇਹ ਦੋ ਆਉਂਦੇ ਜੀ ਵੈਸੇ ਹੀ ਕੰਪਨੀ ਦੇ, ਆਪਾਂ ਚਾਰ ਲਵਾਏ ਜੀ।
ਠੀਕ ਹੈ ਜੀ।
ਕੰਪਨੀ ਦੋ ਦਿੰਦੀ ਇਹਨੂੰ ਜੀ।
ਮਤਲਬ ਕੰਪਨੀ ਵੱਲੋਂ ਦੋ ਹੀ ਆ?
ਹਾਂਜੀ।
ਤੁਸੀਂ ਦੋ ਐਕਸਟਰਾ ਲਵਾ ਲਏ?
ਐਕਸਟਰਾ ਲਵਾਏ ਜੀ ਪੇ ਕਰਕੇ।
ਐਕਸਟਰਾ ਪੇ ਕਰਕੇ?
ਪੇ ਕਰਕੇ, ਹਾਂਜੀ।
ਮਤਲਬ ਹਰੇਕ ਚੀਜ਼ ਜਿਹੜੀ ਆ ਤੁਸੀਂ ਐਕਸਟਰਾ ਲਵਾਈ ਆ ਸਾਰੀ?
ਹਾਂਜੀ, ਹਾਂਜੀ, ਲਵਾਈ ਹੈ ਜੀ।
ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ PTO ਦੀ ਗੱਲ ਕਰੀਏ?
PTO ਇਹਦੇ 540 ਤੇ 540 E ਹੈ ਜੀ।
540 ਤੇ 540 E।
ਹਾਂਜੀ।
ਠੀਕ ਹੈ ਜੀ, ਠੀਕ ਹੈ। ਇਹਦਾ ਮੇਰਾ ਖਿਆਲ ਗੇਅਰ ਵੀ ਇੱਥੇ ਹੀ ਹੈ।
ਹਾਂਜੀ, ਗਾਂਹ ਅੱਗੇ ਨੂੰ ਕਰੋਗੇ ਤਾਂ 540 E, ਤੇ ਪਿੱਛੇ ਨੂੰ ਕਰੋਗੇ ਤਾਂ 540 E ਹੈ ਜੀ।
ਠੀਕ ਹੈ, ਜਿਵੇਂ ਆਪਾਂ ਥੋੜ੍ਹਾ ਜਿਹਾ ਚੁੱਕ ਕੇ ਵੇਖ ਲੈਂਦੇ ਹਾਂ, ਅੱਗੇ ਨੂੰ 540 ਹੈ।
ਹਾਂਜੀ।
ਤੇ ਪਿੱਛੇ ਨੂੰ 540 E ਆ ਜਾਂਦਾ।
ਹਾਂਜੀ।
ਠੀਕ ਹੈ ਜੀ।
ਤੇ ਜੇ ਆਪਾਂ ਏਸੀ ਦੀ ਗੱਲ ਕਰੀਏ, ਜਦੋਂ ਆਪਾਂ ਏਸੀ ਚਲਾਉਂਦੇ ਆ, ਕੋਈ ਖਪਤ ਵਿੱਚ, ਤੇਲ ਦੀ ਖਪਤ ਵਿੱਚ ਫਰਕ ਪੈਂਦਾ ਇਹਦਾ?
ਹਾਂਜੀ। ਨਹੀਂ ਨਹੀਂ, ਕੋਈ ਜ਼ਿਆਦਾ ਫਰਕ ਨਹੀਂ ਕੋਈ।
ਜ਼ਿਆਦਾ ਫਰਕ ਨਹੀਂ ਪੈਂਦਾ?
ਨਹੀਂ ਨਹੀਂ।
ਤੇ ਇਹ ਸਾਰੇ ਮਡ ਗਾਰਡ ਜਿਹੜੇ ਆ, ਇਹ ਐਜ਼ it company ਨੇ ਇਦਾਂ ਹੀ ਦਿੱਤੇ ਸੀ?
ਇਦਾਂ ਹੀ ਹੈ ਜੀ, ਹੈ ਫਾਈਬਰ ਦੇ ਜੀ।
ਹੈ ਫਾਈਬਰ ਦੇ ਆ।
ਹਾਂਜੀ।
ਅੱਛਾ ਮਨਪ੍ਰੀਤ ਵੀਰ, ਇਹਦਾ ਜਿਹੜਾ ਏਸੀ ਕੈਬਨ ਆ, ਏਸੀ ਕੈਬਨ ਆਮ ਤੌਰ ਤੇ ਮੈਂ ਵੇਖਦਾ ਆ ਕਿ ਉਹ ਸ਼ੋਅ ਦੇ ਉੱਪਰ ਰੱਖਿਆ ਹੁੰਦਾ ਆ।
ਹਾਂਜੀ ਹਾਂਜੀ।
ਇਹਦੇ ਏਸੀ ਕੈਬਨ ਦੀ ਫਿਟਿੰਗ ਮੈਨੂੰ ਅਲੱਗ ਲੱਗਦੀ ਹੈ।
ਇਹ ਅਲੱਗ ਤੋਂ ਆ ਜੀ, ਮਤਲਬ ਆਮ ਜਿਹੜਾ ਏਸੀ ਕੈਬਨ ਹੁੰਦੇ ਜੀ, ਲਵਾਉਂਦੇ ਆ ਲੋਕ, ਚਾਹੇ ਮੰਨ ਲਓ ਦਿੰਦੇ ਵੀ ਆ ਜੀ। ਹਾਂ। ਉਹ ਟੈਂਕ ਦੇ ਇਹ ਉੱਪਰ ਰੱਖ ਦਿੰਦੇ ਜੀ ਏਸੀ ਕੈਬਨ ਨੂੰ। ਹਾਂ। ਠੀਕ ਹੈ ਜੀ, ਉਹ ਥੋੜਾ ਟਾਈਮ ਸਮਾਂ ਪਾ ਕੇ ਉਹਦੇ ਵਿੱਚ ਡਸਟ ਜਾਣ ਲੱਗ ਜਾਂਦੀ।
ਉਹ ਕਿਉਂਕਿ ਰਬੜਾਂ ਜਿਹੜੀਆਂ ਸੁੱਕ ਜਾਂਦੀਆਂ।
ਰਬੜਾਂ ਉਹ ਮਤਲਬ ਸੁੱਕ ਜਾਂਦੀਆਂ ਜੀ। ਹਾਂਜੀ ਹਾਂਜੀ। ਇਹ ਅਲੱਗ ਤੋਂ ਆ ਜੀ ਸਾਰਾ ਜੀ, ਮਤਲਬ ਜੌਂਡੀਅਰ ਟਾਈਪ ਇਹ ਬਣਿਆ ਹੋਇਆ ਜੀ ਏਸੀ। ਅੱਛਾ ਜੀ। ਆਪਣਾ।
ਮਤਲਬ ਇਹਦਾ ਸਿਸਟਮ ਜਿਹੜਾ ਆ ਘੱਟੇ ਮਿੱਟੀ ਵਾਲਾ, ਬਹੁਤ ਬਰੀਕੀ ਨਾਲ ਉਹਨੂੰ ਜਿਹੜਾ ਆ ਬਣਾਇਆ ਆ ਵੀ ਘੱਟਾ ਮਿੱਟੀ ਜਿਹੜਾ ਅੰਦਰ ਜਾਣ ਦੀ ਕੋਈ ਗੁੰਜਾਇਸ਼ ਨਾ ਰਵੇ।
ਹਾਂਜੀ ਹਾਂਜੀ। ਹਾਂਜੀ।
ਹੈ ਨਾ?
ਇਹਦੇ ਇੱਥੇ ਡੀਜ਼ਲ ਟੈਂਕ, ਮਤਲਬ ਆਮ ਟਰੈਕਟਰਾਂ ਡੀਜ਼ਲ ਟੈਂਕ ਇਹਦੇ ਹੁੰਦਾ ਹੈ ਵਿੱਚ ਹੀ। ਹਾਂ। ਇਹਦਾ ਡੀਜ਼ਲ ਟੈਂਕ ਅਲੱਗ ਤੋਂ ਦਿੱਤਾ ਹੋਇਆ।
ਬਿਲਕੁਲ ਬਿਲਕੁਲ।
ਹਾਂਜੀ।
ਠੀਕ ਹੈ। ਮਤਲਬ ਏਸੀ ਕੈਬਨ ਜਿਹੜਾ ਆ, ਉਹ ਵਧੀਆ ਫਿੱਟ ਕੀਤਾ ਇਹਨਾਂ ਨੇ।
ਵਧੀਆ ਕੁਆਲਿਟੀ ਦਾ ਫਿੱਟ ਕਰਿਆ ਹੋਇਆ ਜੀ।
ਬਹੁਤ ਸੋਹਣਾ ਏਸੀ ਕੈਬਨ ਆ ਤੇ ਕਲਰ ਵੀ ਬਹੁਤ ਸੋਹਣਾ ਆ ਤੇ ਪਾਏਦਾਨ ਵੀ ਇਹਦੇ ਸੋਹਣੇ ਆ। ਅੰਦਰੋਂ ਹਰਮਨ ਇੱਕ ਵਾਰੀ ਨਾ ਅੰਦਰ ਲਿਆ, ਮੈਂ ਵੜ ਕੇ ਤੇ ਇੱਕ ਵਾਰੀ ਅੰਦਰੋਂ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਕਰ ਲਈਏ। ਲਓ ਜੀ ਸੋਹਣਿਓ ਸੱਜਣੋ, ਤੁਹਾਨੂੰ ਥੋੜਾ ਜਿਹਾ ਅੰਦਰੋਂ ਵੀ ਦਿਖਾਉਂਦੇ ਆ। ਇਹ ਏਸੀ ਵੈਂਟ ਆ ਗਏ ਜੀ ਤੇ ਇੱਧਰ ਜਿਹੜੇ ਆ ਸਵਿੱਚ ਆ। ਹਰਮਨ ਸਿਆਂ ਲਿਆ, ਇਹ ਆ ਗਿਆ ਜੀ। ਇਹ ਏਸੀ ਦਾ ਸਾਰਾ ਸਿਸਟਮ ਹੈ, ਪੈਨਲ ਜਿੱਥੋਂ ਚੱਲਣਾ ਆ। ਇਹ ਸਾਰੇ ਸਵਿੱਚ ਆ ਗਏ ਏਸੀ ਦੇ, ਲਾਈਟਸ ਦੇ, ਦੂਜੇ ਤੀਜੇ ਸਾਰੇ ਜਿੰਨੇ ਵੀ ਹੈਗੇ। ਇਹ ਸਾਊਂਡ ਸਿਸਟਮ ਆ ਗਿਆ ਤੇ ਇਹ ਵੀ ਵੈਂਟ ਲੱਗਾ ਹੋਇਆ ਆ। ਉੱਪਰ ਕੈਬਨ ਦੀ ਲਾਈਟ ਆ, ਨਾਲ ਏਸੀ ਵੈਂਟ, ਇੱਧਰ ਵੀ ਸਪੀਕਰ, ਨਾਲ ਇੱਧਰ ਵੀ ਸਪੀਕਰ ਤੇ ਏਸੀ ਵੈਂਟ। ਤੇ ਜੇ ਗੇਅਰਾਂ ਦੀ ਗੱਲ ਕਰੀਏ ਤੇ ਇੱਕ ਗੇਅਰ ਲੀਵਰ ਇਸ ਸਾਈਡ ਤੇ ਆ, ਇੱਧਰ ਹੈਗੀ ਜੀ 3 ਸਪੀਡ ਗੇਅਰ, ਲਿਫਟ ਦੇ ਲੀਵਰ, ਆਰਮ ਰੈਸਟ। ਇਹ ਇਸ ਸਾਈਡ ਤੇ ਆ ਗਿਆ ਜੀ ਇਹਦਾ ਸ਼ਟਲ ਗੇਅਰ। ਇਹ 4 ਵੀਲ ਤੇ 2 ਵੀਲ, ਇਹ PTO gear ਆ ਗਿਆ।
ਹਾਂਜੀ।
ਇਹ ਜਿਹੜਾ PTO ਦਾ ਕਲੱਚ ਆ, ਉਹ ਅਗਲੇ ਪਾਸੇ ਆ ਗਿਆ। ਤੇ ਇਹ ਸਾਰਾ ਏਸੀ ਦੀ ਫਿਟਿੰਗ ਆ, ਪਿੱਛੇ ਬਕਾਇਦਾ ਵਾਈਪਰ ਲੱਗਾ ਹੋਇਆ ਉਹ।
ਇਹ ਵਾਈਪਰ ਪਿੱਛੇ ਲੱਗਾ ਆ, ਕੈਬਨ ਦੀ ਫਿਟਿੰਗ ਹੈ ਸਾਰੀ। ਤੇ ਇਹ ਆ ਗਿਆ ਜੀ ਕਰਤਾਰ ਦਾ ਲੋਗੋ, ਕਰਤਾਰ ਦਾ ਨਾਮ, ਜਿਨ੍ਹਾਂ ਦਾ ਬਣਿਆ ਹੋਇਆ ਟਰੈਕਟਰ ਆ। ਤੇ ਇੱਧਰ ਸਾਡੇ ਸਰਦਾਰ ਸਾਹਿਬ, ਇਹ ਆ ਹਰਮਨਦੀਪ ਸਿੰਘ, ਇਹ ਮੇਰੇ ਭਤੀਜਾ ਆ ਤੇ ਇਹੀ ਸਾਰੀਆਂ ਵੀਡੀਓ ਬਣਾਉਂਦਾ ਆ। ਅਕਸਰ ਤੁਸੀਂ ਨਾਂ ਸੁਣਦੇ ਹੋਣੇ ਆ, ਹਰਮਨ ਕੈਮਰਾ ਇੱਧਰ ਕਰੀਂ ਤੇ ਹਰਮਨ ਕੈਮਰਾ ਇੱਧਰ ਕਰੀਂ। ਇਹ ਵੀਰ ਦੀ, ਹਰਮਨ, ਹਾਈਟ ਹੈ ਕਿੰਨੀ? 6 ਫੁੱਟ?
9 ਇੰਚ।
6 ਫੁੱਟ ਤੇ 9 ਇੰਚ ਦਾ ਜਵਾਨ ਗੱਭਰੂ ਹੈ ਇਹ। ਇਹ ਮਨਪ੍ਰੀਤ ਸਿੰਘ ਹੋਣੀਂ ਤੇ ਇੱਧਰ ਵੀਰ ਨਾਲ ਉਹ ਸਾਡਾ ਛੋਟਾ ਜਵਾਨ ਵੀ ਖੇਡੀਆਂ ਮੱਲੀਆਂ ਕਰੀ ਜਾਂਦਾ ਆ। ਤੇ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਬਾਕੀ ਗੱਲਾਂ ਕਰਦੇ ਆਂ। ਅੱਛਾ ਮਨਪ੍ਰੀਤ ਜੀ, ਇੱਕ ਚਲੋ ਇਹ ਤੇ ਟਰੈਕਟਰ ਦੀ ਆਪਾਂ ਸਾਰਾ ਮਕੈਨੀਕਲ ਗੱਲ ਕਰ ਲਈ, ਠੀਕ ਹੈ ਜੀ। ਜੇ ਆਪਾਂ ਕੀਮਤ ਦੀ ਗੱਲ ਕਰੀਏ ਤੇ ਕੀਮਤ ਇਹਦੀ ਕਿੰਨੀ ਕੁ ਹੈਗੀ ਹੈ?
ਸਾਢੇ ਕੁ 15 ਲੱਖ ਰੁਪਏ ਦੀ ਕੋਟ ਕਰਦੇ ਜੀ।
ਸਾਢੇ ਕੁ 15 ਲੱਖ?
ਹਾਂਜੀ, ਹਾਂਜੀ।
ਮਤਲਬ ਉਹ ਡਿਸਟ੍ਰੀਬਿਊਟਰ ਟੂ ਡਿਸਟ੍ਰੀਬਿਊਟਰ ਤੇ ਸਿਟੀ ਟੂ ਸਿਟੀ ਜਿਹੜਾ ਹੈ ਉਹ ਵੇਰੀ ਕਰ ਸਕਦਾ, ਫਰਕ ਪੈ ਸਕਦਾ।
ਹਾਂ, ਫਰਕ ਪੈ ਸਕਦਾ ਜੀ। ਸਾਢੇ ਕੁ 15 ਲੱਖ ਰੁਪਏ ਦੀ ਕੀਮਤ ਹੈ ਜੀ।
ਜਿਵੇਂ ਹੁਣ GST 'ਚ ਵੀ ਫਰਕ ਹੈ ਤੇ ਉਹਦੇ ਨਾਲ ਥੋੜ੍ਹਾ ਰੇਟ 'ਚ ਫਰਕ ਪਊਗਾ।
ਹਾਂ, ਕਿਉਂਕਿ ਆਪਾਂ ਤਾਂ GST ਤੋਂ ਪਹਿਲਾਂ ਲਿਆ ਸੀ ਰੇਟ।
ਹਾਂ, ਤੁਹਾਡਾ GST ਤੋਂ ਪਹਿਲਾਂ ਦਾ ਆ ਠੀਕ ਹੈ ਜੀ।
ਪਹਿਲਾਂ ਆਇਆ ਹੋਇਆ ਜੀ।
ਡਰਾਈ ਹੈ ਜੀ?
ਹਾਂਜੀ, ਡਰਾਈ।
ਤੇ ਆਪਾਂ ਮਾੜਾ ਜਿਹਾ ਇਹਨੂੰ ਚੁੱਕ ਕੇ ਵੇਖੀਏ ਵਿੱਚੋਂ ਇਹਦੇ।
ਚਾਬੀ ਦੀ।
ਇਹਦੇ ਅੰਦਰੋਂ ਵੀ ਥੋੜ੍ਹੇ ਜਿਹੇ ਦਰਸ਼ਨ ਕਰਾਈਏ ਵੀ ਇਹ ਸ਼ੋਅ ਤੋਂ ਅੰਦਰੋਂ ਕਿਵੇਂ ਦਾ ਸਿਸਟਮ ਹੈ ਇਹਦਾ ਸਾਰਾ, ਇੰਜਣ ਦੀ ਫਿਟਿੰਗ ਕਿਵੇਂ ਦੀ ਹੈ। ਤੇ ਅੱਛਾ, ਇਹ ਗੱਡੀ ਦੀ ਡਿੱਗੀ ਵਾਂਗੂ ਚਾਬੀ ਤੇ ਹੀ ਖੁੱਲ੍ਹਣਾ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਹ ਆ ਗਿਆ ਇਹਦਾ ਡਰਾਈ ਏਅਰ ਕਲੀਨਰ।
ਹਾਂਜੀ, ਹਾਂਜੀ।
ਅੱਗੇ ਆ ਗਈ ਬੈਟਰੀ।
ਬੈਟਰੀ, ਉਹ ਡਬਲ ਸ਼ੌਕਰ ਆਈ ਸੋ।
ਤੇ ਡਬਲ ਸ਼ੌਕਰ ਆ ਗਏ। ਇਹਦੇ ਰੇਡੀਏਟਰ ਆ ਗਿਆ।
ਰੇਡੀਏਟਰ ਵੱਡਾ ਆਮ ਟਰੈਕਟਰਾਂ ਨਾਲੋਂ ਜੀ।
ਆਮ ਨਾਲੋਂ ਰੇਡੀਏਟਰ, ਮੈਂ ਉਹੀ ਕਹਿਣ ਲੱਗਾ ਸੀ, ਆਮ ਨਾਲੋਂ ਇਹਦਾ ਰੇਡੀਏਟਰ ਜਿਹੜਾ ਆ, ਹਾਂਜੀ, ਉਹ ਵੱਡਾ ਆ।
ਵੱਡਾ ਜੀ।
ਹਾਂਜੀ। ਇਹਦੇ 'ਚ ਟਰਬੋ ਆਉਂਦੀ ਹੈ?
ਨਹੀਂ, ਇਹ ਨਹੀਂ, ਵਿਦਆਊਟ ਟਰਬੋ ਜੀ।
ਇਹ ਵਿਦਆਊਟ ਟਰਬੋ ਆ।
ਹਾਂਜੀ, ਉਹ ਸਟੀਅਰਿੰਗ ਵਾਲਾ ਇਹਦਾ ਉਹ ਵੀ ਅੱਡ ਪੈਂਦਾ ਜੀ, ਉਹ ਟੈਂਕ ਅੱਡ ਲੱਗਿਆ ਹੋਇਆ ਜੀ।
ਸਟੀਅਰਿੰਗ।
ਹਾਂਜੀ।
ਇਹ ਵਾਲਾ ਸਟੀਅਰਿੰਗ ਦਾ ਆ, ਹੈ ਨਾ?
ਹਾਂਜੀ, ਹਾਂਜੀ।
ਵੱਖਰਾ ਸਿਸਟਮ ਹੈ ਸਾਰਾ ਸਟੀਅਰਿੰਗ ਦਾ।
ਜੀ।
ਇਹ AC ਦਾ ਕੰਪਰੈਸਰ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ
ਮੈਕੋ ਦਾ ਪੰਪ ਆ ਜਾਂਦਾ ਜੀ ਇਹ 'ਚ।
ਹਾਂ, ਪੰਪ ਕਿਹੜਾ ਹੈ?
ਮੈਕੋ ਦਾ ਜੀ, ਚਾਰ ਸਿਲੰਡਰ ਜੀ।
ਮੈਕੋ ਦਾ ਪੰਪ ਇਨਲਾਈਨ?
ਹਾਂਜੀ, ਇਨਲਾਈਨ ਜੀ।
ਠੀਕ ਹੈ ਜੀ, ਮੈਕੋ ਦਾ ਇਨਲਾਈਨ ਪੰਪ ਆ ਗਿਆ।
ਇਹ ਡੀਜ਼ਲ ਟੈਂਕ ਇਹਦਾ ਅਲੱਗ ਤੋਂ ਹੈ ਜੀ।
ਡੀਜ਼ਲ ਟੈਂਕ ਜਿਹੜਾ ਆ, ਕਿੰਨੇ ਲੀਟਰ ਦਾ ਇਹਦਾ?
85 ਲੀਟਰ ਦਾ ਜੀ ਇਹਦਾ।
ਹੈਂ?
85 ਲੀਟਰ ਦੇ।
85 ਲੀਟਰ ਦਾ।
ਹਾਂਜੀ, ਹਾਂਜੀ।
ਤੇ ਹੁਣ ਤੇ ਵੈਸੇ ਜਿਹੜੇ ਨਵੇਂ ਟਰੈਕਟਰ ਆ ਰਹੇ ਆ, ਉਹਨਾਂ 'ਚ ਇੱਕ ਯੂਰੀਆ ਦਾ ਵੀ ਵੱਖਰਾ ਟੈਂਕ ਆਉਣ ਲੱਗ ਪਿਆ।
ਨਹੀਂ, ਯੂਰੀਆ 75 ਤੋਂ ਉੱਪਰ ਆ ਰਹੇ, 76 ਤੋਂ।
ਲਗਭਗ ਉਹ 90 HP ਤੋਂ ਉੱਪਰ ਆ 75 ਤੋਂ ਉੱਪਰ ਆ ਜਾਂਦਾ।
ਹਾਂਜੀ, ਹਾਂਜੀ, ਉਦੋਂ ਨੀਚੇ ਨਹੀਂ ਆ ਰਹੇ ਜੀ।
75 ਤੋਂ ਘੱਟ ਵਾਲੇ 'ਚ ਯੂਰੀਆ ਨਹੀਂ ਆਉਂਦਾ?
ਨਹੀਂ ਆਉਂਦਾ ਜੀ, ਨਹੀਂ ਆਉਂਦਾ।
75 ਤੋਂ ਉੱਪਰ ਵਾਲੇ 'ਚ ਯੂਰੀਆ।
ਉੱਪਰ ਵਾਲੇ ਕੰਬਾਈਨ ਹੋ ਗਈ, ਟਰੈਕਟਰ ਹੋ ਗਏ, ਸਾਰਿਆਂ 'ਚ ਉੱਪਰ ਆਊਗਾ ਜੀ।
ਸਾਰਿਆਂ 'ਚ ਆਊਗਾ।
ਯੂਰੀਆ ਆਉਂਦਾ ਜੀ।
ਠੀਕ ਹੈ ਜੀ। ਤੇ ਇਹਨੂੰ ਮਾੜਾ ਜਿਹਾ ਬੰਦ ਕਰਕੇ ਵੇਖੀਏ ਭਲਾ ਵੀ ਕਿੰਨਾ ਕੁ ਪ੍ਰੈਸ਼ਰ ਦਿੰਦਾ ਇਹ। ਵਧੀਆ, ਬਹੁਤ ਸੋਹਣਾ। ਸ਼ੋਅ ਵੀ ਇਹਦੀ ਕਾਫੀ ਭਾਰੀ ਆ।
ਹਾਂਜੀ, ਪੂਰੀ ਹਾਰਡ ਆ ਸ਼ੋਅ।
ਹਾਂ, ਮਤਲਬ ਏਦਾਂ ਨਹੀਂ ਆ ਕਿ ਕੋਈ ਚੀਜ਼ ਹੌਲੀ ਆ।
ਹਾਂਜੀ, ਹਾਂਜੀ।
ਬਿਲਕੁਲ ਐਂ ਪੂਰਾ ਵਧੀਆ ਲੋਹਾ ਫਿੱਟ ਕੀਤਾ ਨਾਲ।
ਆਪਾਂ ਸੁਪਰ ਸੀਡਰ ਵਾਸਤੇ ਲਿਆ ਟਰੈਕਟਰ ਜੀ।
ਅੱਛਾ।
ਸੁਪਰ ਸੀਡਰ ਚਲਾਵਾਂਗੇ ਜੀ ਆਪਾਂ।
ਸੁਪਰ ਸੀਡਰ ਤੇ ਚਲਾਉਣਾ।
ਹਾਂ, ਪਿਛਲੇ ਸਾਲ ਆਪਾਂ ਚਲਾਏ ਸੀ, ਪੰਜ ਛੇ ਟਰੈਕਟਰ ਚਲਾਏ ਸੀ ਸੁਪਰ ਸੀਡਰ ਤੇ।
ਠੀਕ ਹੈ।
ਐਤਕੀਂ ਵੀ ਨਾਲ ਚਲਾਵਾਂਗੇ ਫਿਰ।
ਪਹਿਲਾਂ ਕਿਹੜਾ ਕਿਹੜਾ ਟਰੈਕਟਰ ਚਲਾਇਆ?
ਪਹਿਲਾਂ ਆਪਾਂ ਜੌਨ ਡੀਅਰ 5075 ਜੀ। ਅੱਛਾ। 5210 ਜੀ।
ਠੀਕ ਹੈ।
ਤੇ 605 PS ਜੀ, 655 ਜੀ।
ਠੀਕ ਹੈ।
755 ਨੋਵੋ ਜੀ।
ਤੇ ਹੁਣ ਇਹ ਕਰਤਾਰ।
ਹੁਣ ਇਹ ਇਹ ਕਰਤਾਰ ਵੀ ਚਲਾਵਾਂਗੇ।
ਕਰਤਾਰ ਵੀ ਚੱਲੂਗਾ, ਨਾਲੇ ਕੰਪੈਰੀਜ਼ਨ ਹੋ ਜਾਊਗਾ।
ਕੰਪੈਰੀਜ਼ਨ ਹੋਊਗਾ, ਡੀਜ਼ਲ ਦਾ ਹੋ ਜਾਊਗਾ ਜੀ, ਸਾਰੇ ਕਾਸੇ ਦਾ ਹੀ ਹੋ ਜਾਊਗਾ।
ਨਾਲ ਰਿਪੇਅਰ ਦਾ ਹੋ ਜਾਊਗਾ ਕਿ ਇਹਦੀ
ਹਾਂਜੀ, ਹਾਂਜੀ, ਹਾਂਜੀ। ਵੀ ਕਿੰਨੇ ਟਾਈਮ 'ਚ ਕਿੱਲਾ ਕੱਢ ਰਿਹਾ, ਸਾਰਾ ਕੁਝ ਕੰਪੈਰੀਜ਼ਨ ਕਰਾਂਗੇ ਐਤਕੀਂ।
ਹਾਂ ਜੀ, ਚੰਗੇ ਆਪਾਂ ਵੀਡੀਓ ਵੀ ਜ਼ਰੂਰ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਖੇਤ ਖਾਤ ਖਾਲੀ ਹੋ ਜਾਣਗੇ ਨਾ, ਤੇ ਫੇਰ ਤੁਹਾਨੂੰ ਇਹਦੇ ਕੰਪੈਰੀਜ਼ਨ ਵੀ ਕਰਕੇ ਦੱਸਾਂਗੇ ਕਿ ਵੀ ਇਹ ਕਿੰਨਾ ਕੁ ਚੱਲਦਾ ਆ ਤੇ ਕਿਵੇਂ ਦਾ ਚੱਲਦਾ ਆ, ਕਿੰਨੀ ਖਪਤ ਆ।
ਆਹ ਫੈਂਡਰ, ਫੈਂਡਰ ਇਹ ਆਪਦੇ ਨਾਲ ਦਿੰਦੇ, ਏਸੀ ਕੈਬਨ ਦੇ ਨਾਲ ਦਿੰਦੇ।
ਅੱਛਾ, ਮਤਲਬ ਇਹ ਤੁਸੀਂ ਆਪ ਨਹੀਂ ਲਵਾਏ?
ਨਹੀਂ, ਏਸੀ ਕੈਬਨ ਦੇ ਨਾਲ ਦਿੰਦੇ ਜੀ।
ਏਸੀ ਕੈਬਨ ਦੇ ਨਾਲ ਕੰਪਨੀ ਫਿਟਡ ਹੀ ਆ?
ਹਾਂਜੀ।
ਠੀਕ ਹੈ।
ਵਿਦਆਊਟ ਏਸੀ ਕੈਬਨ ਤੋਂ ਨਹੀਂ ਦਿੰਦੇ ਜੀ।
ਠੀਕ ਹੈ, ਵਿਦਆਊਟ ਏਸੀ ਕੈਬਨ ਤੋਂ ਫੈਂਡਰ ਨਹੀਂ ਹੈ।
ਫੈਂਡਰ ਨਹੀਂ ਦਿੰਦੇ ਜੀ। ਹਾਂਜੀ।
ਤੇ ਇਹਦੇ 'ਚ ਟੂ ਵੀਲ ਵੀ ਆਉਂਦਾ ਆ?
ਟੂ ਵੀਲ ਵੀ ਆਉਂਦਾ ਜੀ।
ਅੱਛਾ।
ਹਾਂਜੀ।
ਟੂ ਵੀਲ ਵੀ ਆਉਂਦਾ ਆ, ਫੋਰ ਵੀਲ ਵੀ ਆਉਂਦਾ ਆ।
ਹਾਂਜੀ।
ਠੀਕ ਹੈ ਜੀ, ਤੇ ਕੀਮਤ ਵਿੱਚ ਓਨਾ ਕੁ ਫਰਕ ਪੈ ਜਾਏਗਾ।
ਫਰਕ ਪੈ ਜਾਂਦਾ ਜੀ।
ਸੋਹਣਿਓ ਸੱਜਣੋ, ਕਰਤਾਰ ਦਾ ਜਿਹੜਾ ਨਵਾਂ ਟਰੈਕਟਰ, ਜਿਹੜਾ ਕਰਤਾਰ ਨੇ ਨਵੇਂ ਕਲਰ ਦੇ ਵਿੱਚ ਲਾਂਚ ਕੀਤਾ ਆ, ਤੇ ਦੂਜਾ ਟਰੈਕਟਰ ਜਿਹੜਾ ਆ ਉਹ ਮਨਪ੍ਰੀਤ ਸਿੰਘ ਹੁਣਾਂ ਦੇ ਘਰ ਦਾ ਸ਼ਿੰਗਾਰ ਆ ਇਸ ਵੇਲੇ, ਤੇ ਆਉਣ ਵਾਲੇ ਦਿਨਾਂ ਵਿੱਚ ਇਹ ਤੋਂ ਕਮਾਈ ਵੀ ਕਰਾਂਗੇ, ਬਾਬਾ ਮਿਹਰ ਕਰੇ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।